Guys, welcome to my YouTube channel. ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ। ਤੇ ਅੱਜ ਆ ਸਾਡਾ ਦੁਬਈ 'ਚ ਤੀਜਾ ਦਿਨ, ਤੀਜਾ ਦਿਨ ਹੀ ਹੈ ਨਾ ਆਪਣਾ, ਤੀਜਾ ਦਿਨ ਆ। ਤੇ ਆ ਸਾਡੇ ਮੱਟੂ ਜੀ, ਇਹ ਪਹਿਲਾਂ ਇਹਨੂੰ ਚਾਰ ਮਹੀਨੇ ਹੋ ਗਏ ਇੱਥੇ ਆਏ ਨੂੰ। ਤੇ ਅਸੀਂ ਅੱਜ ਜਾਣਾ gurudwara sahib. ਗੁਰਦੁਆਰੇ ਦਾ ਕੀ ਨਾਮ ਹੈ ਵੈਸੇ ਸਾਨੂੰ ਪਤਾ ਨਹੀਂਗਾ, ਜਾ ਕੇ ਪਤਾ ਲੱਗੂਗਾ। ਤੇ ਦੁਬਈ 'ਚ ਆ ਗੁਰਦੁਆਰਾ, ਤੇ ਉਹ ਤੁਹਾਨੂੰ ਦਿਖਾਵਾਂਗੇ।
ਜੱਟ ਜੱਟ ਜੀ।
ਆ ਬਾਈ ਨੇ ਬੰਦਨੇ ਪਰਨ ਪਰਨਾ ਬੰਨਣਾ ਬਾਈ, ਆਹ ਬੱਲੇ ਪਰਨਾ ਬੰਨ੍ਹਦੇ ਆ ਬਾਈ ਦੇ।
ਹਾਂਜੀ ਹਾਂਜੀ, ਪਰਨਾ ਬੰਨਾ ਜੀ।
ਆ ਬਾਈ ਸ਼ਸ਼ੀ, ਸ਼ਸ਼ੀ ਬਾਈ ਤੂੰ ਕਵੇਂ,
ਚਲੋ ਜੀ।
ਹਾਂਜੀ ਹਾਂਜੀ,
ਬਲੌਗ ਤੂੰ ਕਵੇਂ ਨਵੀਂ ਵਿਆਹੀ ਵਾਂਗੂ ਲੁਕਿਆ ਜਿਹਾ ਫਿਰਦਾ।
ਲਾਗੇ ਲੈ ਆ ਮਸਾ।
ਬਸ ਠੀਕ ਆ। ਲੈ ਇਹ ਬਾਈ ਸ਼ਸ਼ੀ ਬਾਈ ਆਪਣਾ ਤੇ ਆਪਣੇ ਨਾਲ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਸੀਂ ਵੇਖਣ ਦੇ ਹੋ, ਭਰਾ ਬਹੁਤ ਸੋਹਣਾ ਵਲੋਗ ਬਣਾਉਂਦਾ ਹੈ, ਤੇ ਸਬਸਕ੍ਰਾਈਬ ਕਰੋ, share ਕਰੋ, ਦੱਬ ਕੇ ਸਪੋਰਟ ਕਰੋ ਭਰਾ ਨੂੰ।
ਬਸ ਠੀਕ ਠੀਕ ਆ ਬਾਈ, ਤੂੰ ਵੀ ਕੁਛ ਕਹਿ ਦੇ ਕਿ ਨਹੀਂ?
ਮੈਂ ਕੀ ਕਹਿਣਾ?
ਸਬਸਕ੍ਰਾਈਬ ਕਹਿ ਦੇ। ਚਲੋ ਬਾਈ, ਸਬਸਕ੍ਰਾਈਬ ਕਰਦੇ ਰਹੋ ਤੇ ਤੁਹਾਨੂੰ ਦਿਖਾਉਂਦੇ ਆ ਗੁਰਦੁਆਰੇ ਦਾ ਸਾਰਾ, ਦੁਬਈ ਦਾ ਗੁਰਦੁਆਰੇ ਦਾ ਵਿਊ ਵਿਖਾਵਾਂਗੇ ਨਾਲੇ। ਬਣੀ ਜਾਂਦੀ ਵੀਡੀਓ, ਬਣੀ ਜਾਂਦੀ ਵੀਡੀਓ।
ਬਹਿ ਜਾ ਥੱਲੇ ਭਾਜੀ, ਥੱਲੇ ਬਹਿ ਜਾ।
ਆਹ ਫਿਰ ਤਾਂ ਇਹ ਲੋਈ ਆ।
ਕੋਈ ਨਹੀਂ ਪਰਨਾ ਹੀ ਇੱਕ ਜਿਹੜਾ ਇਹ ਪਰਨਾ, ਇਹ ਆਪਣੇ ਜੇ ਇਦਾਂ ਚੱਲਦੀ ਹੈ।
ਹਾਂ ਠੀਕ ਆ।
ਆਪਣਾ ਬਾਜ਼ਾਰ ਸ਼ਹਿਰ ਹੈ।
ਵੈਸੇ ਬੰਦਾ ਉਹਨੇ ਆਪਾਂ ਨੂੰ ਦੇਖ ਕੇ ਕਹਿੰਦਾ ਵਾਕਈ ਇਹਦਾ ਇੱਕੋ ਪਾਰਟੀ ਦੇ ਲੱਗਦੇ ਆ। ਗੋਲੀ ਬੰਨਣਾ
ਹਾਂ,
ਹਾਂ ਸ਼ਸ਼ੀ ਏਦਾਂ ਹੁੰਦਾ ਨਾ ਤੇਰਾ ਪਰਨਾ ਬਹੁਤ ਸਾਰਾ ਬੰਦੇ ਵੈਸੇ ਹੁਣ ਵੀ ਸੋਹਣਾ ਬੰਨਾ ਹੈਗਾ।
ਹੂੰ
ਪਰਨਾ ਸਹੀ ਨਹੀਂ।
ਉਹ ਜਿਹੜਾ ਸ਼ਸ਼ੀ ਦੇ ਬੰਨਣ ਵਾਲਾ ਮਾਵਾ ਕੱਢਣ ਵਾਲਾ।
ਉਹ ਧੋਣਾ ਸੀ ਪਹਿਲਾਂ।
ਹਾਂ,
ਕੱਲ ਪਤਾ ਹੁੰਦਾ, ਕੱਲ ਹੀ ਧੋ ਦੇਣਾ ਆਪਾਂ।
ਮੈਂ ਪੱਕਾ ਲਿਆ ਦੋ ਤਿੰਨ ਦੱਸੀਆਂ ਨਾਲ ਬਣਾਉਣ ਲੱਗਿਆ ਤੇ ਮੈਂ ਕਿਹਾ
ਮੈਂ ਇਹਨੂੰ ਫੋਨ ਮੈਂ ਕਿਹਾ ਸੀ ਆਪਾਂ ਗੁਰਦੁਆਰੇ ਚੱਲਾਂਗੇ, ਇਹਨੂੰ ਕਹਿੰਦਾ ਕੋਈ ਨਾ।
ਮੇਰੇ ਮੋਬਾਈਲ 'ਚ ਵੀਡੀਓ ਬਣਾ ਯਾਰ,
ਉਹ ਸਹੀ ਬਣ ਗਈ, ਉਹ ਸਹੀ ਬਣ ਗਈ।
ਭੇਜਾਂਗੇ ਘਰੇ।
ਉਹ ਕੋਈ ਨਾ, ਆਹ ਮੇਰੀ ਵੀਡੀਓ ਭੇਜ ਦਿਆ ਕਰ, ਆ ਮੇਰੀ ਵੀਡੀਓ ਘਰੇ ਭੇਜ ਦਿਆ ਕਰ, ਨਾਲੇ share ਕਰਾ ਦਿਆ ਕਰ।
ਉੱਥੇ ਆ ਫੋਟੋ ਖਿੱਚਣੀ ਆਪਾਂ, ਹੁਣ ਵਿਹਲੇ ਹੀ ਹੁਣ ਕਰਨਾ ਆਪਾਂ।
ਪਹਿਲਾਂ ਗਿਆਨੀ ਦੀ ਵੀਡੀਓ ਭੇਜ ਦਿਆ ਕਰੋ।
ਤੇ ਆਉਣੀ ਵੀਡੀਓ ਤੇ ਸਾਰੀ ਕਦੇ ਜਾਣੀ ਹੁੰਦੀ ਆ, ਘਰੇ ਆ ਕਰੂਗੀ ਕਿ ਨਹੀਂ? ਚਲ ਲੋ ਜੀ, ਬੰਨੇਗਾ ਪਰਨਾ, ਦੱਸੋ ਕਿੱਦਾਂ ਬੰਨੇਗਾ ਬਈ? ਘੈਂਟ ਬੰਨੇਗਾ ਪੂਰਾ।
ਠੀਕ ਆ, ਠੀਕ ਆ।
ਠੀਕ ਆ, ਚਲ ਆਇਓ ਭਾਈ, ਬਹੁਤ ਸੋਹਣੇ ਲੱਗ ਰਹੇ ਹੋ।
ਪਰਨਾ ਘੈਂਟ ਬੰਨੇ
ਪਰਨਾ ਆਪਾਂ ਬੰਨ੍ਹਦੇ ਹੀ ਘੈਂਟ ਆ ਪਰਨਾ ਬਸ।
ਆਪੇ।
ਆਪਣੇ ਪੰਜਾਬ ਨਾ ਮੈਂ ਤਾਂ ਬਾਘੇ ਪੁਰਾਣੇ ਜਿੱਥੇ ਮੈਂ ਰਹਿਣਾ, ਉੱਥੋਂ ਆਪਣੇ ਨਿੱਕੇ ਨਿੱਕੇ ਜਵਾਕ ਬਣਾਉਂਦੇ ਆ ਆਪਣੇ।
ਆ ਫੜ ਮੋਬਾਈਲ ਫੜ।
ਆਹ ਸਾਡਾ ਕੈਂਪ ਆ, ਆਹ ਆਪਣਾ ਕੈਂਪ ਜੀ। ਚੱਲ ਗਏ, ਐਂ ਚੱਲਦੇ ਆ।
ਆਹ ਫੋਨ ਫੜ, ਬਾਥਰੂਮ ਜਾਣਾ।
ਆਇਓ। ਉਹ ਮੈਂ ਵੀ ਬੂਟ ਪਾਉਣਾ ਕਿ ਰਹਿਣ ਦਾ ਹੈ ਯਾਰ?
ਬੂਟ ਪਾ, ਬੂਟ ਪਾ।
ਬੂਟ ਆਹ ਵਾਲੇ ਆ, ਚੱਲਦੇ ਆਂਗੇ ਆਹ ਵਾਲੇ।
ਕਿਹੜੇ? ਨਹੀਂ ਨਹੀਂ, ਪਾ ਤੂੰ ਬੂਟ, ਬੂਟਾਂ ਹੀ ਘੈਂਟ ਬਣਦੇ।
ਚਲੋ ਬੂਟ ਪਾ ਲਏ। ਚਲੋ ਚਲੋ ਆਇਓ, ਆਇਓ, ਜਾਣਾ ਵੀ ਆਪਾਂ। ਉਹ ਬਹੁਤ ਲੰਮਾ ਯਾਰ, ਆਏ ਚੱਲਦੇ ਆ। ਆਹ ਬਾਈ ਦੇ ਵਿੱਚ ਜਿਹੜੀ ਆ ਕਿਚਨ ਆ। ਆਇਓ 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 ਭਾਈ, ਆਇਓ ਤੁਸੀਂ ਮੰਨ ਲਓ ਸਾਡੀ ਇਤਨਾ ਕਾਲੀ ਆ। ਸਾਡੀ ਇਹੀ ਕੰਪਨੀ ਜਿੱਥੇ ਅਸੀਂ ਰਹਿੰਦੇ ਹਾਂ, ਕੈਂਪ ਆ ਸਾਡਾ ਇਹ। ਤੁ- ਤੁਹਾਨੂੰ ਵਿਖਾਉਣਾ ਬਹੁਤ ਕੁਝ ਆ, ਪਰ ਹੌਲੀ ਹੌਲੀ ਕਰਕੇ, ਹੌਲੀ ਹੌਲੀ ਕਰਕੇ ਵਿਖਾਵਾਂਗੇ। ਉਹ ਦੇਖੋ ਏਡੀਆਂ ਏਡੀਆਂ ਇਮਾਰਤਾਂ। ਹਾਏ ਓ ਮੇਰਾ ਰੱਬਾ, ਹਾਏ ਓ ਮੇਰਾ ਰੱਬਾ, ਕਿੱਡੀ ਛੱਤ।
ਇਹਨਾਂ ਨੇ ਨਾ ਪੁੱਠੇ ਪਾਸੇ ਆ ਸਟੀਅਰਿੰਗ ਜੀ।
ਠੀਕ ਆ ਨਾ ਕੰਮ ਜੀ।
ਪੰਜਾਬ 'ਚ ਹੁੰਦੇ ਵੀ ਸਿੱਧੇ ਪਾਸੇ ਰਹਿ ਕੇ ਵੀ ਪੁੱਠੇ ਕੰਮ ਹੁੰਦੇ ਆ। ਹੈਂ, ਸੱਤ ਨੂੰ
ਸ਼ਾਮ ਜੀ ਨੂੰ ਇੱਥੋਂ ਸੈਲਰੀ ਕਢਾ ਕੇ ਲੈ ਕੇ ਜਾਊਂ।
ਮਾ ਕੋਈ ਗੱਲ ਨਹੀਂ ਆ।
ਹਾਂ ਜੀ, ਉਦੋਂ ਨੂੰ ਬੰਦੇ ਨੇ ਵੀ ਆਉਣਾ ਮੈਂ ਹਾਂ।
ਹਾਂ ਬਾ ਯਾਰ, ਕਿਹੜਾ ਸਾਡਾ ਹੱਥ ਉੱਥੇ ਆ ਸਾਡਾ ਇੱਥੇ ਸੈੱਟ ਜਿਹਾ ਕਰਵਾਇਆ, ਸਾਨੂੰ ਦੱਸ ਯਾਰ ਕੀ ਕੀ ਮਾਹੌਲ ਆ ਇੱਧਰਲਾ।
ਲਿਆ ਚਾਰ ਕਲੈਨਾ ਗਾ ਦਈਏ ਫਿਰ।
ਹੈਂ, ਸ਼ਾਇਰੀ ਬੋਲਣੀ ਆ
ਗਾਣਾ ਬਾਤ ਬੋਲ ਦਈਏ।
ਗਾਣਾ। ਲੋਈ ਮੁੰਡਾ ਸੁਣਾਉਣ ਲੱਗਿਆ ਗਾਣਾ ਤੇ ਆ ਧਿਆਨ ਨਾਲ ਸੁਣੋ ਗਾਣਾ।
ਲਿਆ ਲਾਗੇ ਫਿਰ ਲਿਆ। ਸੁਪਨੇ ਸੁਪਨੇ ਰਹਿਣ ਨਹੀਂ ਦੇਣੇ, ਬਹੁਤੋਂ ਜਰਲੇ ਲੋਕਾਂ ਦੇ ਮਿਹਣੇ। ਜਿੰਨੂੰ ਲੋਕੀ ਸਿਰਾ ਉਹ ਕਹਿੰਦੇ, ਉਹ ਕੰਮ ਕਰਕੇ ਵਿਖਾਉਣਾ ਆ। ਬਾਪੂ ਹਰ ਇੱਕ ਸ਼ੈ ਤੇਰੇ ਪੈਰੀ ਧਰ ਸਕਾਂ, ਐਨੇ ਜੋਗਾ ਹੋਣਾ ਆ। ਬਾਪੂ ਹਰ ਇੱਕ ਸ਼ੈ ਤੇਰੇ ਪੈਰੀ ਧਰ ਸਕਾਂ।
ਇੰਨੇ ਜੋਗਾ ਹੋਣਾ ਆ। ਬਾਈ ਦਾ ਗਾਣਾ ਬਹੁਤ ਸੋਹਣਾ, ਬਾਈ ਗਾਣੇ ਗਾਉਂਦਾ ਸੱਚ, ਲਿਖਦਾ ਵੀ ਆ ਤੇ ਗਾਉਂਦਾ ਵੀ ਆ। ਤੇ ਬਣਾਉਣੀ ਆ ਬਾਈ ਨੇ ਵੀਡੀਓ, ਵੀਡੀਓ ਦੱਸ ਹੀ ਦਈਏ, ਦੱਸ ਹੀ ਦਿੱਤਾ ਹੁਣ ਤਾਂ ਵੀਡੀਓ ਬਣਾਉਣੀ ਆ, ਵਿੱਚ ਆਪਾਂ ਵੀ ਆਵਾਂਗੇ।
ਲੈ ਬਹੁਤ ਜਲਦੀ ਗਾਣਾ ਆ ਰਿਹਾ ਬਾਈ।
ਗਾਣਾ ਬਹੁਤ ਜਲਦੀ ਕੋਸ਼ਿਸ਼ ਕਰਦੇ ਆ, ਬਾਬਾ ਮਿਹਰ ਕਰੇ ਸਾਰੀ ਗਾਣਾ ਦੇ ਆਈਏ।
ਆਵੇ
ਗਾਣਾ ਕੱਢ ਦਈਏ ਅਸੀਂ।
ਕਹਿੰਦਾ ਇੱਧਰ ਉਹ ਮੱਟੂ ਕਹਿੰਦਾ, ਭਾਈ ਕੀ ਹਾਲ ਹੈ?
ਇੱਥੇ ਲਾ ਲਾ ਕਰ। ਹਾਂਜੀ।
ਮੈਂ ਕਿਹਾ ਠੀਕ। ਕਹਿੰਦਾ, ਆਪਕੀ ਟੌਰ ਬਹੁਤ बढ़िया है। ਮੈਂ ਕਿਹਾ ਕਹਿੰਦਾ ਇਹ ਕਹਾਂ ਸੇ ਆਏ?
ਇਹਨਾਂ ਨੂੰ ਮੈਂ ਸਰਦਾਰ ਬੰਦੇ ਦੀ ਚੜਾਈ ਹੁੰਦੀ ਇੱਧਰ।
ਮੈਂ ਪੰਜਾਬ ਸੇ। ਮੈਂ ਤੇ ਇਹੀ ਕਹਿੰਦਾ ਮੈਂ
ਦੇਖਾ ਇਹਦਾ ਫਾਇਦਾ ਨਾ ਮਟੂ, ਇੱਥੇ ਇੱਕ ਗੱਲ ਸਹੀ ਆ
ਕਿਵੇਂ ਆ ਵੇਖਿਆ ਆਪ ਹੀ ਬੋਲ।
ਵੀ ਗੱਡੀ ਗੁੱਡੀ ਰੋਕ ਲੈਂਦੇ ਆ ਤੇ ਆਪਣੇ ਚਲਾ ਆਪਦੇ ਦੇਸ਼ ਨੂੰ ਨਹੀਂ ਦਿੰਦੀ ਦਿੰਦਾ ਆਪਦੇ ਜਿੱਥੇ ਮਰਜ਼ੀ ਆਈਏ, ਪਰ ਇਹ ਗੱਲ ਆ ਸਹੀ ਆ ਇਹ।
ਆ ਵੇਖ ਲਾ, ਕਹਿੰਦੇ ਗਲਤ ਨਹੀਂ ਤੇ
ਔਰ ਬੱਲੇ, ਵੈਸੇ ਕਹਿੰਦੇ ਇੱਥੇ ਥੁੱਕਣ ਤੇ ਬੈਨ ਆ, ਤੇ ਆ ਤੇਰੇ ਸਾਹਮਣੇ ਕੀ ਕੀਤਾ
ਬੈਨ ਆ। ਓਏ ਇੱਥੇ ਨਹੀਂ, ਵੱਡੇ ਰੋਡ ਤੇ ਤਾਂ।
ਇੱਥੇ ਤਾਂ ਹੁਣ ਸਕੂਲ ਬੱਸਾਂ। ਹਾਂਜੀ, ਆ ਮੈਂਗੋ ਮਾਰਕੀਟ ਆ ਜਿਹਦੇ ਲਾਗੇ ਅਸੀਂ ਰਹਿੰਦੇ ਆ।
ਚੱਲ ਆਇਆ।
ਬਾਰਾਂ ਦੀ ਪੰਦਰਾਂ ਦੀ ਪਤਾ ਨਹੀਂ ਕਿੰਨੀ ਦੀ।
ਉਹ ਬੱਲੇ, ਵੈਸੇ ਨਾ ਆਪਾਂ ਨੂੰ ਆਹ ਦਿੱਤੇ ਯਾਰ, ਆਹ ਆਪਾਂ ਸੜਕ ਤੇ ਤੁਰੇ ਨੇ। ਕਿੱਥੇ ਮਿਲੂਗੀ ਗੱਡੀ?
ਹੋ ਗਿਆ।
ਉਹ ਆਉਣਗੇ ਆ ਤੇ ਬਾਈ ਨਾਲ ਕਰ ਲਾਂਗਾ।
ਆਇਆ ਗੱਡੀ ਪੁੱਛ ਲਗੇ ਕਿ ਜੀਤੇ ਜਾਣਾ
ਮੱਟੂ ਅੰਦਰੋਂ ਚੱਲਣਾ।
ਮੈਟਰੋ ਮੂਟਰੋ ਨਹੀਂ ਜਾਂਦੀ।
ਆਵੇ, ਇਹਨੂੰ ਪਤਾ ਮੱਟੂ ਨੂੰ।
ਮੈਟਰੋ ਤੇ ਆ ਨਾ, ਉਹ ਤੁਹਾਡੇ ਕੋਲੇ ਕਾਰਡ ਨਹੀਂ ਬਣੇ।
ਨਹੀਂ ਤਾਂ ਪੈਸੇ ਤੂੰ ਪੈਸੇ ਵੱਧ ਰੱਖਣੇ।
ਨਹੀਂ, ਪੈਸੇ ਨਹੀਂ ਚੜਨ ਹੀ ਨਹੀਂ ਦੇਣਾ ਕਾਰਡ ਤੋਂ ਬਿਨਾਂ ਭੈਣ ਚੋਦਾ।
ਚੱਲ ਗੱਡੀ ਵਾਲੇ ਨੂੰ ਪੁੱਛ ਲੈਨੇ ਆ। ਆਪਾਂ ਜਾਣਾ ਵਨ ਏ ਵਨ ਮਜੂਤਾ ਮਾਲ ਆ ਨਾ, ਮਜੂਤਾ ਮਾਲ ਜਾਣਾ ਹੈ।
ਜੁੜਤਾ ਮਾਲ ਜਾਣਾ ਹੈ ਇਹ। ਛੱਡ ਦੇ ਹੁਣ।
ਨਹੀਂ
ਉੱਥੋਂ ਗਾਂਹ ਮੈਟਰੋ ਤੇ ਜਾਵਾਂਗੇ ਕਿ ਉੱਥੋਂ ਤੁਰ ਕੇ?
ਉੱਥੋਂ ਸਿੱਧਾ ਗੁਰਦੁਆਰਾ ਨਹੀਂ।
ਸਾਨੂੰ ਪਤਾ ਨਹੀਂ ਨਾ ਬਈ, ਨਵੇਂ ਆ।
ਕਿੰਨੇ ਪੈਸੇ ਲੱਗੂਗੇ ਫਿਰ
ਪੰਜ ਰੁਪਏ ਲੈਂਦੇ ਵੇ।
ਇੱਕ ਬੰਦੇ ਦੇ?
ਗੱਡੀ ਕਰਾ ਲਗੇ ਜੀਤੇ ਜਾਣਾ। ਬਹੁ ਬੰਦੇ ਗੱਡੀ ਤੇ ਜਾਣਗੇ ਨਾ। ਵੈਸੇ ਗੱਡੀ ਜੀ ਹੋ ਗਈ ਐ ਫੀਲਿੰਗ ਜੀ ਹੋਊ ਮੈਂ ਆਪਦੀ ਗੱਡੀ।
ਉਹ ਯਾਰ, ਵੀਡੀਓ ਬਣ ਰਹੀ ਕਿ ਬੰਦ ਹੈ?
ਵੀਡੀਓ ਬਣ ਰਹੀ ਹੈ, ਕਿਵੇਂ ਸੀ ਬਣ ਰਹੀ ਹੈ।
ਬੰਦ ਹੈ। ਅੱਛਾ ਅੱਛਾ, ਬੰਦ ਕਰ ਲੈ ਦੋ ਮਿੰਟ।
ਗੱਡੀ ਨਹੀਂ ਮਿਲ ਰਹੀ ਜਿੱਥੇ ਜਾਣਾ। ਸਾਡਾ ਡਰਾਈਵਰ ਨਾ ਫਰਾਰ ਚੱਲ ਰਿਹਾ ਇੱਥੋਂ ਦਾ, ਬੁੱਕ ਕੀਤਾ ਸੀ ਪਹਿਲਾਂ ਉਹਨੂੰ, ਉਹ ਫਰਾਰ ਚੱਲ ਰਿਹਾ। ਭਾਈ ਗੱਡੀ ਨਹੀਂ ਮਿਲ ਰਹੀ, ਕੀ ਕਹਿਣਾ ਚਾਹੋਗੇ?
ਕੁਛ ਨਹੀਂ ਕਹਿਣਾ ਸੀ।
प्यार से बात करेंगे, प्यार से। नया नया शहर है, प्यार से बात करेंगे।
ਇੱਥੋਂ ਵੀ ਜਾਂਦੀ ਹੈ ਦਨੂਪ ਤੋਂ ਵੀ ਭਾਜੀ।
ਵਿੱਚੇ ਹਿੰਦੀ ਵਿੱਚੇ ਪੰਜਾਬੀ। ਵੀਡੀਓ ਵਿੱਚ ਵੀਡੀਓ ਦੀ ਗੱਲ ਕਰ ਰਿਹਾ ਮੈਂ, ਇੱਥੇ ਤੋਂ ਨਹੀਂ ਗੱਲ ਕਰ ਰਿਹਾ। ਓ ਯਾਰ ਡਿਜ਼ਾਇਰ ਗੱਡੀਆਂ ਹੁਣ, ਡਿਜ਼ਾਇਰ ਗੱਡੀਆਂ ਵੀ ਇੱਥੇ ਤਰ ਚੱਲਦੀਆਂ।
ਹਾਂ ਯਾਰ, ਕਿੰਨੂੰ ਪੁੱਛੀਏ?
ਚੱਲ ਯਾਰ, ਉਹ ਆਪਾਂ ਨੂੰ ਨਾ ਉੱਥੇ ਕੋਈ ਡੀਕ ਵੀ ਰਿਹਾ, ਕਰਨ ਔਜਲਾ ਡੀਕ ਵੀ ਰਿਹਾ ਉੱਥੇ ਆਪਾਂ ਨੂੰ।
ਕੀ ਪਤਾ ਆਇਆ ਹੋਵੇ।
ਜੇ ਆਪਾਂ ਨੂੰ ਉੱਥੇ ਮਿਲ ਜੇ ਨਾ ਤੇ ਆਪਾਂ ਉਹਨੂੰ ਵਲੌਗ ਚ ਲੈ ਲੈਣਾ। ਵੈਸੇ ਤਾਂ ਲੋੜ ਨਹੀਂ, ਆਪਣੇ ਵਲੌਗ ਵੈਸੇ ਹੀ ਬਹੁਤ ਚੱਲਦੇ ਆ। ਪੁੱਛਦੇ ਆ ਗੱਡੀ ਵਾਲੇ ਨੂੰ ਯਾਰ, ਜੇ ਕੋਈ ਜਾਂਦਾ ਹੋਇਆ ਤਾਂ। ਨਵੇਂ ਨਵੇਂ ਕਰਕੇ ਨਾ ਸਾਨੂੰ ਠੱਗ ਰਹੇ ਆ ਲੋਕ। ਸੱਚੀ ਬਹੁਤ ਸੋਹਣਾ ਲੱਗ ਰਿਹਾ ਪਰਨੇ
ਬੱਲੇ ਬੱਲੇ।
ਉਰੀ, ਬੱਲੇ ਬੱਲੇ ਆ। ਐ ਜਿਹੀਆਂ ਤਾਂ ਏਅਰ ਹੋਸਟਸ ਨਹੀਂ ਏਅਰਪਲੇਨ ਚ ਸੀਗੀਆਂ ਜਿਹੜੀਆਂ ਰਾਹ 'ਚ ਤੁਰੇ ਜਾਂਦੇ ਆ। ਗੱਡੀ ਦਾ ਮੰਨਿਆ ਹੀ ਉਹ ਕਹਿੰਦਾ ਸਾਡਾ ਡਰਾਈਵਰ ਹੀ ਹੈ ਨਹੀਂ ਗਾ। ਚੱਲਦੇ ਆ, ਉਹ ਭਾਈ ਮਿਲ ਗਏ ਸਾਨੂੰ, ਉਹ ਲੈ ਕੇ ਚੱਲੇ ਆ। ਹਜੇ ਨਵੇਂ ਨਵੇਂ ਆ ਨਾ, ਸਾਨੂੰ ਰਾਹ ਨਹੀਂ ਪਤਾ। ਭਾਈ ਫੋਨ ਆਇਓ ਬਾਹਰ ਤੇ ਫੋਨ ਪੜ ਫੋਨ ਮੈਂ ਕਿਹਾ ਪੈਰ ਪੱਟ ਲਗੇ ਆਇਓ। ਉਹ ਦੁਬਈ ਦਾ ਰੇਤ ਹੀ ਰੇਤ, ਕਿਆ ਬਾਤ ਆ। ਆ ਦੁਬਈ ਦੇ ਵਲੌਗ ਹੀ ਵਿਖਾਇਆ ਕਰਨੇ ਆ ਤੁਹਾਨੂੰ ਜਿੰਨਾਂ ਦੇ ਹੈਗੇ ਆ ਇੱਥੇ। ਕੋਈ ਬਾਤ ਨਹੀਂ, ਦਿਖਾਏਂਗੇ, ਸਬਕੋ ਦਿਖਾਏਂਗੇ ਵਲੌਗ। ਭੱਜੋ ਭਾਈ।
ਉਹ ਮੰਦਰ ਆ, ਉਹ ਉੱਥੇ ਨਾ। ਹਾਂ, ਮੰਦਰ ਨਹੀਂ ਨਾ,
ਇਹ ਕੌਣ ਆ ਉੱਥੇ ਓਏ?
ਉਹ ਉੱਥੇ ਮੰਦਰ ਤੇ ਗੁਰਦੁਆਰਾ।
ਸ਼ਾਮ ਮੈਂ ਪਤਾ ਨਹੀਂ ਕੀ ਦੇਖ ਲਿਆ। ਮੈਂ ਸਾਈਡ ਤੋਂ ਹੀ ਚੱਲ ਯਾਰ। ਰੇਤਾ ਤਾਂ ਰਾਜਸਥਾਨ ਵਾਲੀ ਹੈ ਨਾ ਇੱਥੇ। ਓਏ ਉਹ ਕਿੱਥੇ ਹੁੰਦਾ ਮੱਟੂ, ਉਹ ਬਾਜ ਜੇ ਰਖਾਉਣ ਵਾਲਾ, ਜਿਹੜੇ ਬਾਵਾਂ ਦੇ ਬਾਜ ਰਖਾਉਂਦੇ।
ਉਹਦਾ ਉਹਦਾ ਬਾਹਰੋਂ ਬਾਹਰ ਆ।
ਆਪਾਂ ਵੀ ਰਖਾਵਾਂਗੇ ਬਾਜ ਬਾਂਹ ਤੇ, ਮੋਢੇ ਤੇ ਰਖਾ ਲਾਂਗੇ।
ਗਿਆਨੀ ਉਹ ਗਿਆਨੀ ਕੋਲੇ ਮੈਂ ਲਵਾਈ।
ਹਾਂ। ਵੈਸੇ ਆਹ ਰਾਹ ਸਹੀ ਆ ਆਪਣੇ ਲਈ ਹਨਾ।
ਨਿਗਾਹ ਚੇਤੇ ਰੱਖੀ ਤੂੰ ਗਾ।
ਬਾਹਰ ਰਾਹ ਵੇਖਦੇ ਵੇਖਦੇ ਫਿਰ ਆ ਜਾਂਗੇ ਵੀਡੀਓ ਵਿੱਚ ਦੀ, ਜੇ ਉਲਝ ਗਏ ਤਾਂ ਕੋਈ ਨਾ। ਹੈਗਾ ਗੂਗਲ ਮਾ ਹੈਗਾ ਨੇੜੇ।
ਤੁਹਾਨੂੰ ਨੇੜੇ ਆ ਬਹੁਤ, ਤੁਹਾਨੂੰ ਤਾਂ ਨੇੜੇ ਆ ਗੁਰਦੁਆਰਾ ਹੋਵੇ।
ਮੱਟੂ ਸਮਝਾ ਰਿਹਾ ਵਾ, ਇਹਨੂੰ ਪਤਾ ਨਾ ਫਿਰ ਇਹ ਆਇਆ ਵਾ, ਚਾਰ ਕੁ ਮਹੀਨੇ ਹੋ ਗਏ ਇਹਨੂੰ ਆਏ ਨੂੰ।
ਉਹ ਮੰਦਰ ਤੇ ਗੁਰਦੁਆਰਾ।
ਲਓ ਵੀ ਲਓ ਲਓ ਲਓ। ਓਈ ਮਡੀਰਾਂ ਗਿੱਲ ਰੌਂਤੇ ਵਾਲਾ, ਬਸ ਐ ਇਹੋ ਜਿਹੇ ਪਿੰਡ ਹੀ ਇੱਥੇ। ਲੈ ਬਈ ਹੁਣ ਮੈਨੂੰ ਮੈਕਸੀਕੋ ਵਾਲਾ ਬਾਰਡਰ ਟੱਪਣਾ ਪੈਣਾ ਹੈ। ਡੌਂਕੀ ਲਾ ਕੇ ਆਇਆ
ਭਾਈ ਨੇ ਤਾਂ ਬੱਸੇ ਜਾਣਾ, ਉੱਥੋਂ ਬਹਿ ਗਏ।
ਹੈ
ਗਾਡੀਆਂ ਵੇਖ ਲੈਣੇ, ਚੱਲ ਲਾ ਲਓ।
ਭਾਈ ਨੇ ਬੱਸ ਪੈ ਜਾਣਾ।
Head south.
Head south ਅੰਗਰੇਜ਼ੀ ਬੋਲ
ਭਾਈ ਜਿੱਦਾਂ ਸਾਡਾ ਪਾਸਪੋਰਟ ਨਹੀਂ ਬਣਿਆ, ਕੋਈ ਗਲਤ ਨਹੀਂ। ਆਜੋ ਆਜੋ, ਭਾਈ ਕਹਿੰਦਾ ਬੱਸੇ ਚੱਲ ਜਾਣਾ।
ਬਾਬਾ ਰਾਜਾ ਵੀ ਲੱਗਦਾ ਸਾਨੂੰ। ਓਏ ਆਪਣੇ ਤਾਂ ਬਾਗਿਆ ਵਾਲਾ ਟਾਵਰ ਨਹੀਂ ਆ ਪੰਜਾਬ ਵਾਲਾ।
ਭਾ ਜਾਓ।
ਵੈਸੇ ਕੋਈ ਮੈਨੂੰ ਵੇਖੀ ਚਲੋ, ਮੈਂ ਬਹੁਤ ਲੱਗ ਰਿਹਾ। ਓਏ ਆਜੋ ਭੱਜਿਆ ਓਏ। ਓਏ ਬਾਈਆਂ ਬੱਸ ਕੱਟਣੀ ਆ ਹੈ ਹੈ ਆ ਤੇਰੀ ਰਾਣੀ ਓਏ। gurudwara sahib ਜਾਂਦੇ ਆ, ਮੱਥਾ ਮੁੱਥਾ ਟੇਕਦੇ ਆ। ਹਾਂ ਸਾਡਾ ਕਿਹੜਾ ਹੋਰ ਹਨਾ।
ਆਪਾਂ ਤਾਂ ਤੁਰ ਕੇ ਆਇਆ ਕਰਨਾ ਐਤਵਾਰ
ਸਹੀ ਗੱਲ ਐ, ਐਤਵਾਰ ਨੂੰ ਗੁਰਦੁਆਰਾ ਹੈ, ਹਰ ਐਤਵਾਰ ਗੁਰਦੁਆਰੇ ਦਾ ਬਲੌਗ ਤੁਹਾਨੂੰ ਦਿਖਾਇਆ ਕਰਾਂਗੇ ਹਰ ਬਸ ਇਹ ਦੇਖਣਾ।
ਸ਼ਾਮ ਨੂੰ ਤਿੰਨ ਵਜੇ ਤੁਰ ਪਏ।
ਹਾਂ ਬੱਸਾਂ ਪੈਸੇ ਲੈਂਦੀਆਂ ਕਿਹੜਾ ਫ੍ਰੀ ਜਾਂਦੀਆਂ? ਫ੍ਰੀ ਆ ਫਿਰ ਤਾਂ ਫਿਰ ਤਾਂ ਬੱਲੇ ਬੱਲੇ ਆ, ਬਾਕੀ ਦੁਨੀਆ ਥੱਲੇ ਥੱਲੇ ਆ।
ਇਹ ਤਾਂ ਬੱਲੇ ਬੱਲੇ
ਮਨਾ ਜਨਾ ਕੇ ਨਾ ਹੋਰੀ ਖੁੱਲਾ ਖੁੱਲਾ ਜਿਹਾ ਮਹਿਸੂਸ ਹੋ ਰਿਹਾ।
ਕੀ ਹੋ ਗਿਆ?
ਕਿਹਨੂੰ ਕੀ ਫੀਵਰ ਹੋ ਗਿਆ? ਬੁਖਾਰ ਹੋ ਗਿਆ ਹੈ ਬਸ।
ਕਹਿ ਜਾਣਾ ਉਹਨੇ ਜਾਣਾ ਨਹੀਂ ਮੁਸਲਮਾਨ।
ਹਾਂ
ਉਹ ਭਾਈ ਕਹਿੰਦਾ ਆਜੋ ਤਾਂ ਬਾਹਰ ਲੈ ਕੇ ਜਾਣਾ।
ਬਾਹਰ ਬਾਹਰ ਮਿਲਖਾ ਬਾਹਰ।
ਨਾ ਤੇਰੇ ਨਾਲ ਕਿਉਂ ਨਹੀਂ ਕਰਦੇ ਉਹ ਗੁਰਦੁਆਰੇ ਵੱਲੋਂ ਜਾਂਦੀਆਂ ਬੱਸਾਂ ਤੋਂ, ਉਹ ਨਾ ਵੀ ਇਨਵਾਈਟ ਜਿਹਾ ਕਰਨਾ ਉੱਥੇ ਉਹ ਉੱਥੇ ਜਾਂਦੇ ਆ ਬੋਲਣ ਜਾਂ ਫਿਰ ਕਰਦੇ ਆ ਮਾਰ ਨਾਲ ਕਿਹੜੇ ਮੁੰਡੇ ਹੋ ਜਾਂਦੇ ਆ ਆ ਇਹਨਾਂ ਨੇ ਕਿੰਨੇ ਵਾਰ ਬੱਸਾਂ ਕਹਿੰਦਾ ਸਾਰੇ ਇਹਨਾਂ ਨੇ ਕੌਣ ਇੱਕ ਉਹ ਇੱਕ ਦੇ ਮੇਰਾ ਇਹ ਤਾਂ ਉਹ ਕਿੱਥੇ ਤੂੰ ਤੂੰ ਕਹਿੰਦੇ ਆ ਹੈ ਮਾਰ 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 ਤੇ ਮਾਰ ਲੈ ਲਾ ਦੀ ਓਏ।
ਹਾਂ
ਤਾਂ ਨਹੀਂ ਅਸੀਂ ਉੱਤਰੇ।
ਇੱਥੇ ਹੀ ਉੱਤਰ ਗਏ ਆ, ਕੋਈ ਨਾ। ਬੱਸ ਵਾਲੇ ਦਾ ਧੰਨਵਾਦ ਬਹੁਤ ਬਹੁਤ। ਕਿੱਥੇ ਆ
ਉਹ ਹੋਵੇ।
ਉਹ ਰਹਿਣਾ ਗੁਰਦੁਆਰਾ? ਆ ਗਏ ਆ ਜੀ, ਗੁਰਦੁਆਰੇ ਦੇ ਨੇੜੇ ਹੀ ਆ, ਦਿਖਾਉਂਦੇ ਆ ਗੁਰਦੁਆਰੇ ਦਾ ਵਿਊ।
ਮੈਂ ਚੱਲ ਘੁੰਮ ਫਿਰ ਲੈਂਦੇ ਮਾੜਾ।
ਧੁੱਪ ਵੀ ਬਹੁਤ ਆ ਯਾਰ। ਆ ਇਧਰ ਕ੍ਰਾਸ ਦਾ ਨਿਸ਼ਾਨ ਆ। ਹਾਂ, ਕਿਹੜੀ ਗੇਮ ਆ? ਬੈਟਲ ਪਾਰਕ ਨੋ ਓਪਨ ਨਾ ਕਰੋ ਓਪਨ, ਸਾਨੂੰ ਕੀ ਆ। ਆ ਕੇ ਲਿਖਾ ਮਟੂ ਓਏ, ਇਧਰ ਪੰਜਾਬੀ ਪੜ੍ਹਦੇ ਤਾਂ ਇੱਥੇ ਆਉਣਾ ਸੀਗਾ, ਇੱਥੇ ਤਾਂ ਹੈ ਹੀ ਉਰਦੂ ਆ। ਗੁਰਦੁਆਰੇ ਦੇ ਨੇੜੇ ਗੁਰਦੁਆਰੇ ਆ ਗੁਰਦੁਆਰਾ ਦਾ ਉਹ ਤਾਂ ਬਣੇ ਨੀ ਨਾ ਗੁੰਮਟ ਜੀ, ਗੁੰਮਟ ਜੀ ਤਾਂ ਬਣੇ ਨੀ। ਲਓ ਜੀ, ਪਹੁੰਚ ਗਏ ਆ ਗੁਰਦੁਆਰੇ ਦੇ ਨੇੜੇ। ਆਹ ਕਿਹੜੀ ਆ? ਗੱਡੀਆਂ ਬਹੁਤ ਇੱਥੇ ਤਾਂ, ਘੰਟੋ ਘੰਟੋ। ਹੁਣ ਮੱਥਾ ਟੇਕਦੇ ਆ, ਵਿਖਾਉਂਦੇ ਤੁਹਾਨੂੰ gurudwara sahib ਜੀ। ਝੂਲਦੇ ਹੀ ਰਹਿਣਗੇ ਨਿਸ਼ਾਨ ਕੇਸਰੀ। ਲਓ ਜੀ, ਪਹੁੰਚ ਗਏ ਆ, ਦਿਖਾਉਂਦੇ ਤੁਹਾਨੂੰ ਬਾਕੀ ਵੀਡੀਓ ਬਾਕੀ ਬਣਾ।
ਮੈਂ ਕਿਹਾ ਮੰਗਾ ਲਾ ਲੂ।
ਕਿੱਥੇ? ਨਹੀਂ, ਤੂੰ ਤੈਨੂੰ ਲੈ ਕੇ ਨਹੀਂ ਆਉਂਦਾ ਹੁੰਦਾ? gurudwara sahib ਆ ਗਏ।
ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਮਕ ਧਾਰੀ।
ਉਹ ਤਾਂ ਸਾਫ਼ ਨਹੀਂ ਆ ਰਿਹਾ। ਇਹ ਕੀ ਚੱਕਰ?
ਹਮਾਰੀ ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਮਨ ਤੇ।
ਲਓ ਜੀ, ਗੁਰਦੁਆਰਾ ਵਾਪਸੀ ਹੋ ਗਈ ਆ, ਅਸੀਂ ਆ ਗਏ ਹਾਂ ਬਾਹਰ। ਮੱਥਾ ਮੁੱਥਾ ਟੇਕ ਕੇ। ਗੁਰਦੁਆਰਾ ਬਹੁਤ ਸੋਹਣਾ ਆ, ਬਾਕੀ ਤੁਸੀਂ ਦੇਖ ਸਕਦੇ ਹੋ। ਵੀਡੀਓ ਅੰਦਰ ਬਣਾਉਣ ਨਹੀਂ ਦਿੰਦੇ ਕਿ ਅਲਾਓ ਨਹੀਂ ਹੈਗਾ ਵੀਡੀਓ ਬਣਾਉਣ ਦਾ। gurudwara sahib ਨਾਨਕ ਦਰਬਾਰ gurudwara sahib ਗੁਰਦੁਆਰੇ ਦਾ ਨਾਮ। ਉਹ ਮੁੰਡੇ ਫੋਟੋ ਫੋਟੋਆਂ ਖਿੱਚ ਰਹੇ ਆ। ਥੱਕ ਕਰਕੇ ਤੇ ਨੀਂਦ ਆ ਰਹੀ ਆ। ਬਲੌਗ ਦੀ ਕਰਦੇ ਸਮਾਪਤੀ। ਹਾਂਜੀ, ਕਰ ਲੈਣੇ ਆਪਣਾ ਕਮਰਾ।
ਆ ਬੈੱਡ ਜਿੱਥੇ ਪਏ ਆ। ਵਲੌਗ ਦੀ ਕਰਦੇ ਸਮਾਪਤੀ। ਦੱਸੋ ਕਿੱਦਾਂ ਦਾ ਬਣਿਆ, ਲਾਈਕ share ਕਮੈਂਟ ਕਰ ਦਿਓ ਔਰ ਸਬਸਕ੍ਰਾਈਬ ਕਰ ਲਓ ਚੈਨਲ ਨੂੰ। Bye bye.